ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਮਲਾਈ ਦੇ ਤੋਂ ਘਿਓ ਕੱਢਿਆ ਸੀਗਾ। ਘਿਓ ਕੱਢ ਕੇ ਤੇ ਆ ਬਚੀ ਹੈ ਸਾਡੇ ਕੋਲ ਲੱਸੀ। ਤੇ ਪਹਿਲਾਂ ਅਸੀਂ ਇਹ ਲੱਸੀ ਰੋੜ੍ਹ ਦਿੰਦੇ ਹੁੰਦੇ ਸੀ, ਪਰ ਅੱਜ ਅਸੀਂ ਲੱਸੀ ਨਹੀਂ ਰੋੜਾਂਗੇ। ਜਦੋਂ ਦਾ ਸਾਨੂੰ ਪਤਾ ਲੱਗਾ, ਉਦੋਂ ਦਾ ਅਸੀਂ ਵੀ ਇਹਦੇ ਤੋਂ ਪਨੀਰ ਬਣਾਉਂਦੇ ਹਾਂ। ਤੁਸੀਂ ਵੀ ਲੱਸੀ ਤੋਂ ਪਨੀਰ ਬਣਾਓ। ਆਓ ਤੁਹਾਨੂੰ ਵਿਖਾਉਂਦੇ ਹਾਂ ਇਹਦੇ ਤੋਂ ਕਿੱਦਾਂ ਪਨੀਰ ਬਣਦਾ ਤੇ ਕਿਵੇਂ ਬਣਾ ਬਣਦਾ। ਇਹ ਬਿਲਕੁਲ ਲੱਸੀ ਆ, ਤੁਸੀਂ ਵੇਖ ਸਕਦੇ ਹੋ ਉੱਤੇ ਛਿੱਡੀ ਆਈ ਹੋਈ ਇਹਦੀ ਲੱਸੀ ਦੀ। ਇਹ ਮਲਾਈ ਸੀਗੀ, ਇਹਦੇ ਵੀ ਮਲਾਈ ਵਾਲਾ ਹੀ ਡੱਬਾ ਵਾ ਤੇ ਮਲਾਈ ਦੇ ਵਿੱਚੋਂ ਅਸੀਂ ਕੱਢਿਆ ਘਿਓ ਤੇ ਘਿਓ ਕੱਢ ਲਿਆ ਵਾ ਤੇ ਹੁਣ ਰਹਿ ਗਈ ਸਾਡੇ ਕੋਲ ਲੱਸੀ। ਅਸੀਂ ਲੱਸੀ ਨੂੰ ਜਿਹੜਾ ਵਾ ਅੱਗ ਦੇ ਉੱਤੇ ਇੱਦਾਂ ਰੱਖ ਦੇਣਾ ਵਾ। ਅੱਗ ਦੇ ਉੱਤੇ ਰੱਖ ਕੇ, ਅੱਗ ਦੇ ਉੱਪਰ ਰੱਖ ਕੇ ਤੇ ਅਸੀਂ ਇਹਨੂੰ ਕੀ ਕਰਨਾ ਵਾ, ਹੌਲੀ ਹੌਲੀ ਹਿਲਾਉਂਦੇ ਰਵਾਂਗੇ ਤਾਂ ਕਿ ਇਹ ਜਿਹੜਾ ਵਾ ਥੱਲੇ ਨਾ ਲੱਗੇ। ਆਹ ਦੇਖੋ, ਆਵਾਜ਼ ਆਉਣ ਲੱਗ ਪਈ ਨਾ। ਜੇ ਇਹ ਥੱਲੇ ਲੱਗ ਗਈ, ਫਿਰ ਪਨੀਰ ਨਹੀਂ ਬਣਨਾ, ਫਿਰ ਥੋੜ੍ਹੀ ਲਾਸੀ ਜਿਹੀ ਜਾਣੀ ਆ। ਤੇ ਇਹਨੂੰ ਇੱਦਾਂ ਇੱਦਾਂ ਹਿਲਾਈ ਜਾਵਾਂਗੇ, ਬਸ ਇਹਨੂੰ ਹਿਲਾਉਂਦੇ ਰਹਿਣਾ ਵਾ। ਤੁਸੀਂ ਵੇਖੋਗੇ ਕਿ ਦਸਾਂ ਪੰਦਰਾਂ ਪੰਦਰਾਂ ਮਿੰਟ ਤੇ ਬਹੁਤ ਜ਼ਿਆਦਾ ਮੈਂ ਬੋਲਤੇ, ਤੁਸੀਂ ਆਪ ਹੀ ਦੇਖਿਓ, ਪੰਜ ਸੱਤ ਮਿੰਟਾਂ ਵਿੱਚ ਹੀ ਪਨੀਰ ਜਿਹੜਾ ਵਾ ਉਹ ਬਣ ਜਾਏਗਾ। ਔਰ ਪਨੀਰ ਬਿਲਕੁਲ ਖੱਟਾ ਨਹੀਂ ਬਣੇਗਾ, ਕਿਉਂਕਿ ਮਲਾਈ ਅਸੀਂ ਜਿਹੜੀ ਫਰਿੱਜ 'ਚ ਰੱਖੀ ਸੀ, ਉਹ 'ਚੋਂ ਕੱਢ ਕੇ ਤੇ ਘਿਓ ਕੱਢਿਆ ਤੇ ਘਿਓ ਕੱਢ ਕੇ ਹੁਣੀ ਜਸਟ ਮੈਂ ਪਨੀਰ ਬਣਾਉਣ ਲੱਗੀ ਤੇ ਮੈਂ ਕਿਹਾ ਨਾਲ ਤੁਹਾਨੂੰ ਵੀਡੀਓ ਸ਼ੇਅਰ ਕਰਾਂ ਤੇ ਤੁਹਾਨੂੰ ਵੀ ਇਹ ਦੱਸਾਂ ਕਿ ਮੈਂ ਕਿਵੇਂ ਮਲਾਈ ਤੋਂ ਪਨੀਰ, ਮਲਾਈ ਦੀ ਰੱਸੀ ਲੱਸੀ ਤੋਂ ਪਨੀਰ ਬਣਾਉਣੀ ਹੈ। ਔਰ ਇਹ ਪਨੀਰ ਬਿਲਕੁਲ ਵਧੀਆ ਬਣਦਾ ਵਾ, ਜਿਵੇਂ ਦੂਜਾ ਪਨੀਰ ਬਣਦਾ ਵਾ, ਬਿਲਕੁਲ ਖੱਟਾ ਨਹੀਂ ਹੁੰਦਾ। ਤੁਸੀਂ ਵੀ ਬਣਾ ਕੇ ਵੇਖਿਓ, ਬਿਲਕੁਲ ਪਤਾ ਨਹੀਂ ਚੱਲੇਗਾ ਕਿ ਦੁੱਧ ਦਾ ਪਨੀਰ ਆ ਕਿ ਜਾਂ ਲੱਸੀ ਦਾ ਪਨੀਰ ਆ। ਠੰਡ ਦੇ ਕਾਰਨ ਜਿਹੜਾ ਥੋੜ੍ਹਾ ਬਹੁਤਾ ਮੱਖਣ ਰਹਿ ਗਿਆ ਸੀ ਨਾ, ਉਹ ਆ ਵੇਖੋ ਸਾਈਡਾਂ ਤੇ ਜੰਮ ਗਿਆ ਵਾ। ਤੇ ਤੁਸੀਂ ਵੀ ਜਾਣਦੇ ਹੋ ਕਿ ਮੱਖਣ ਸਾਰਾ ਨਹੀਂ ਨਿਕਲਦਾ, ਲੱਸੀ 'ਚ ਰਹਿ ਜਾਂਦਾ ਨਾ, ਉਹ ਸਾਈਡਾਂ ਤੇ ਜੰਮ ਗਿਆ।
ਫਲੇਮ ਇਸ ਟਾਈਮ ਫੁੱਲ ਹਾਈ ਤੇ ਆ, ਬਸ ਹਿਲਾਉਂਦੇ ਰਹਿਣਾ ਵਾ ਤਾਂ ਕਿ ਉਹ ਥੱਲੇ ਨਾ ਲੱਗੇ। ਇਹ ਹੁਣ ਫੁੱਟਣ ਦੀ ਬਿਲਕੁਲ ਉਹਦੇ ਵਿੱਚ ਆ ਚੁੱਕੀ ਹੈ ਫਾਰਮ ਵਿੱਚ, ਤਾਂ ਹੀ ਜਿਹੜੀ ਉਹ ਥੋੜ੍ਹੀ ਥਿੱਕ ਹੋ ਗਈ ਆ। ਇਹਦੇ ਤੋਂ ਹੁਣ, ਕਿਉਂਕਿ ਮਲਾਈ ਦੇ ਵਿੱਚ ਤੇ ਉਹ ਦੁੱਧ ਹੀ ਹੁੰਦਾ ਵਾ ਆਲਮੋਸਟ, ਜਿਹੜਾ ਲਾਹੀਦਾ ਵਾ ਨਾ, ਦੁੱਧ ਦੀ ਮਲਾਈ ਹੁੰਦੀ ਆ। ਇਸ ਕਰਕੇ ਇਹ ਉੱਪਰੋਂ ਘਿਓ ਲਾ ਲਈਦਾ ਵਾ ਤੇ ਇਹਦਾ ਪਨੀਰ ਜਿਹੜਾ ਵਾ ਇਹ ਮਿੱਠਾ ਹੀ ਬਣਦਾ ਵਾ। ਜੇ ਦੂਸਰੀ ਮਲਾਈ ਹੋਵੇ ਉਹਦੇ ਬਾਰੇ ਕੁਛ ਕਹਿ ਨਹੀਂ ਸਕਦੇ, ਪਰ ਇਹ ਜਿਹੜੀ ਦੁੱਧ ਵਾਲੀ ਉਬਾਲਾ ਦੁੱਧ ਨੂੰ ਦੇ ਕੇ ਉੱਤੋਂ ਲਾਹਿਆ ਹੁੰਦਾ ਨਾ ਮਲਾਈ, ਉਹਦਾ ਵਧੀਆ ਹੀ ਬਣੇਗਾ। ਤੁਸੀਂ ਹੁਣ ਦੇਖ ਸਕਦੇ ਹੋ ਕਿ ਇਹ ਨਾ ਫੁੱਟਣੀ ਸ਼ੁਰੂ ਹੋ ਗਈ ਆ ਤੇ ਪਨੀਰ ਬਣਨਾ ਸਟਾਰਟ ਹੋ ਗਿਆ। ਆ ਦੇਖੋ, ਪੰਜ ਤੋਂ ਸੱਤ ਮਿੰਟ ਦੇ ਵਿੱਚ ਵਿੱਚ ਹੀ ਇਹ ਪਨੀਰ ਬਣ ਕੇ ਤਿਆਰ ਹੋ ਜਾਂਦਾ। ਬਹੁਤ ਹੀ ਆਸਾਨ ਤਰੀਕਾ ਵਾ। ਕਾਫੀ ਹੱਦ ਤੱਕ ਪਨੀਰ ਜਿਹੜਾ ਵਾ ਬਣ ਚੁੱਕਿਆ ਵਾ। ਬਸ ਅਸੀਂ ਇੱਕ ਦੋ ਮਿੰਟ ਹੋਰ ਇਹਨੂੰ ਜਿਹੜਾ ਵਾ ਰੱਖਾਂਗੇ ਗੈਸ ਉੱਪਰ। ਆਹ ਦੇਖੋ, ਪਾਣੀ ਜਿਹੜਾ ਵਾ ਅਲੱਗ ਹੋ ਗਿਆ ਵਾ ਤੇ ਪਨੀਰ ਸਾਡਾ ਜਿਹੜਾ ਵਾ ਰੈਡੀ ਹੋ ਚੁੱਕਾ ਵਾ।
ਤੁਸੀਂ ਦੇਖ ਸਕਦੇ ਹੋ ਕਿ ਪਾਣੀ ਅਲੱਗ ਹੋ ਚੁੱਕਾ ਤੇ ਨੀਚੇ ਪਨੀਰ ਆ। ਹੁਣ ਇਹਨੂੰ ਤੁਹਾਨੂੰ ਪੌਣੇ ਵਿੱਚ ਪਾ ਕੇ ਤੇ ਵਿਖਾਉਂਦੇ ਹਾਂ ਕਿ ਪਨੀਰ ਜਿਹੜਾ ਆ ਦੇਖੋ, ਪਾਣੀ ਜਿਹੜਾ ਸਾਡਾ ਨੀਚੇ ਜਾਈ ਜਾਣ ਡਿਆ ਔਰ ਪਨੀਰ ਜਿਹੜਾ ਸਾਡਾ ਉੱਪਰ ਪੌਣੇ 'ਚ ਆਉਂਦਾ। ਬਿਲਕੁਲ ਐਵੇਂ ਹੀ ਲੱਗੇਗਾ ਜਿਵੇਂ ਅਸੀਂ ਦੁੱਧ ਤੋਂ ਹੀ ਪਨੀਰ ਬਣਾਇਆ ਹੁੰਦਾ। ਤੁਸੀਂ ਖੁਦ ਬਣਾ ਕੇ ਦੇਖਿਓ, ਤੁਸੀਂ ਵੀ ਇਸ ਹੈਰਾਨ ਹੋ ਜਾਓਗੇ, ਖੁਦ ਵੀ ਨਹੀਂ ਪਤਾ ਚੱਲ ਸਕੇਗਾ ਕਿ ਅਸੀਂ ਇਹ ਪਨੀਰ ਜਿਹੜਾ ਵਾ ਲੱਸੀ ਦਾ ਬਣਾਇਆ ਵਾ ਜਾਂ ਦੁੱਧ ਦਾ ਬਣਾਇਆ ਵਾ। ਅਸੀਂ ਹੁਣ ਇਹਨੂੰ ਬੰਨ੍ਹ ਕੇ ਥੋੜ੍ਹੀ ਦੇਰ ਇਹਦੇ ਉੱਪਰ ਭਾਰ ਦੇ ਕੇ ਨਾ ਰੱਖ ਦਾਂਗੇ ਤਾਂ ਕਿ ਸਾਡਾ ਪਨੀਰ ਜਿਹੜਾ ਉਹ ਜੰਮ ਦੇ ਜੰਮ ਜੇ ਬਿਲਕੁਲ। ਇਹਦੇ ਲਈ ਅਸੀਂ ਲਵਾਂਗੇ ਇੱਕ ਪਲੇਟ, ਇਹਨੂੰ ਅਸੀਂ ਹੱਥਾਂ ਨਾਲ ਹੀ ਪ੍ਰੈਸ ਕਰਾਂਗੇ। ਜੇ ਤੁਹਾਨੂੰ ਪ੍ਰੋਬਲਮ ਹੁੰਦੀ ਹੈ, ਗਰਮ ਲੱਗਦਾ, ਤੇ ਫਿਰ ਐਵੇਂ ਐਵੇਂ ਕਰਕੇ ਕੜਛੀ ਲੈ ਕੇ ਉਹਦੇ ਨਾਲ ਪ੍ਰੈਸ ਕਰ ਸਕਦੇ ਹੋ। ਇਹਦੇ ਉੱਪਰ ਅਸੀਂ ਆਹੀ ਭਾਰ ਦੇ ਦੇ ਕੇ ਥੋੜਾ ਪਾਣੀ ਕੱਢ ਲਾਂਗੇ ਇਹਦਾ, ਭਾਰ ਦੇ ਕੇ ਰੱਖ ਦਾਂਗੇ ਥੋੜੀ ਦੇਰ ਤਾਂ ਕਿ ਇਹ ਵਧੀਆ ਤਰ੍ਹਾਂ ਪ੍ਰੈਸ ਹੋ ਜੇ। ਫਿਰ ਤੁਹਾਨੂੰ ਅਸੀਂ ਥੋੜੀ ਦੇਰ ਇਹਨੂੰ ਪ੍ਰੈਸ ਕਰਕੇ ਖੋਲ ਕੇ ਫਿਰ ਵਿਖਾਵਾਂਗੇ ਪਨੀਰ। ਹਾਂਜੀ, ਹੁਣ ਅਸੀਂ ਵੇਖਦੇ ਹਾਂ ਖੋਲ ਕੇ ਵੀ ਸਾਡਾ ਪਨੀਰ ਰੈਡੀ ਹੋਇਆ ਜਾਂ ਨਹੀਂ। ਤੇ ਭਾਰ ਅਸੀਂ ਚੁੱਕਦੇ।
ਪਾਣੀ ਸਾਰਾ ਇਹਦਾ ਨਿਕਲ ਚੁੱਕਿਆ ਵਾ। ਇਹਨੂੰ ਹੀ ਇੱਕ ਵਾਰੀ ਨਾ ਟੈਪ ਦੇ ਨੀਚੇ ਕਰਕੇ ਨਾ ਪਾਣੀ ਪਾ ਲਾਂਗੇ ਤਾਂ ਕਿ ਇਹਦੇ ਵਿੱਚ ਜਿਹੜੀ ਖਟਾਸ ਆ ਉਹ ਨਿਕਲ ਜੇ ਤੇ ਪਨੀਰ ਸਾਡਾ ਜਿਹੜਾ ਵਾ ਬਿਲਕੁਲ ਵੀ ਖੱਟਾ ਨਾ ਬਣੇ। ਧੋ ਲਾਂਗੇ ਇੱਕ ਵਾਰੀ ਇਹਨੂੰ ਅਸੀਂ। ਜਿਹੜੀ ਪਾਣੀ ਦੀ ਜਿਹੜੀ ਮਾੜੀ ਮੋਟੀ ਖਟਾਸ ਹੋਏਗੀ ਨਾ ਰਹਿ ਗਈ, ਉਹ ਨਿਕਲ ਜੇਗੀ। ਖੋਲ ਕੇ ਹੀ ਵੇਖਦੇ ਹਾਂ। ਹਾਂਜੀ, ਤੁਸੀਂ ਖੋਲ ਕੇ ਵੇਖ ਸਕਦੇ ਹੋ ਕਿ ਪਨੀਰ ਬਿਲਕੁਲ ਜਿਵੇਂ ਤੁਸੀਂ ਬਾਜ਼ਾਰ ਵਿੱਚੋਂ ਲਿਆ ਕੇ ਪਨੀਰ ਜਾਂ ਘਰ ਬਣਾਉਂਦੇ ਹੋ ਦੁੱਧ ਵਾਲਾ ਪਨੀਰ, ਉਵੇਂ ਦਾ ਪਨੀਰ ਬਣਿਆ ਔਰ ਪੂਰਾ ਵਧੀਆ ਤਰੀਕੇ ਦਾ ਬਣਿਆ ਹੋਇਆ ਪਨੀਰ, ਐਨ ਜੰਮਿਆ, ਤੇ ਤੁਸੀਂ ਪਹਿਚਾਣ ਨਹੀਂ ਸਕੋਗੇ ਕਿ ਤੁਸੀਂ ਦੁੱਧ ਦਾ ਬਣਾਇਆ ਜਾਂ ਲੱਸੀ ਦਾ ਬਣਾਇਆ, ਸੇਮ ਹੀ ਆ। ਔਰ ਬਹੁਤ ਸੌਫਟ ਵੀ ਹੁੰਦਾ ਵਾ ਇਹ। ਆ ਦੇਖੋ, ਬੇਸ਼ੱਕ ਤੁਸੀਂ ਇਹਦੀ ਸਬਜ਼ੀ ਬਣਾਓ ਜਾਂ ਇਹਨੂੰ ਐਵੇਂ ਹੀ ਕੱਚਾ ਵੀ ਖਾ ਸਕਦੇ ਹੋ। ਬਹੁਤ ਵਧੀਆ ਔਰ ਬਹੁਤ ਸੌਫਟ ਪਨੀਰ ਤੁਹਾਡਾ ਬਣ ਕੇ ਤੇ ਰੈਡੀ ਹੋ ਜਾਏਗਾ। ਔਰ ਤੁਹਾਡੀ ਜਿਹੜੀ ਵੇਸਟ, ਬਿਲਕੁਲ ਵੇਸਟ ਤੁਸੀਂ ਇਹਨੂੰ ਸੁੱਟ ਦਿੰਦੇ ਹੋ, ਉਹ ਕੰਮ ਆ ਜਾਏਗੀ। ਤੁਸੀਂ ਵੀ ਬਣਾਓ ਤੇ ਖਾਓ ਤੇ ਇੰਜੋਏ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡਾ ਵੀ ਪਨੀਰ ਸਾਡੇ ਵਾਂਗੂ ਵਧੀਆ ਬਣਿਆ ਜਾਂ ਕਿਵੇਂ ਦਾ ਬਣਿਆ। ਧੰਨਵਾਦ।